ਲੋ ਜੀ, ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਮੰਡ ਪਹੁੰਚੇ ਅੱਜ ਫੇਰ। ਇਹ ਤਾਂ ਵੱਢ ਹੋ ਜਾਣੀ ਤੀ ਹੁਣ ਜੇ ਮੀਂਹ ਨਾ ਪੈਂਦਾ।
ਹੈਂ?
ਮੈਂ ਵੱਢ ਹੋ ਜਾਣੀ ਤੀ, ਪੈਰ ਉਨਾ ਹੀ ਕੱਢਦਾ।
ਤੇ ਪੈਰ ਪਤਾ ਕਿਆ ਕਰਦਾ? ਪੈਰ ਤੈਨੂੰ ਦੱਸਦਾ, ਜਿੱਥੇ ਤੇੜ ਹੈ ਨਾ, ਉੱਥੇ ਹੀ ਦਬਦਾ। ਆਹ ਦਬਦਾ ਤੇੜ ਦੀ ਜੜ 'ਚ। ਹੁਣ ਇੱਥੇ ਤੇੜ ਨਹੀਂ ਹੈਗੀ ਵਿਚਾਲੇ, ਲੈ, ਕੋਈ ਦਬਦਾ ਨਹੀਂ ਹੈਗਾ। ਸਮਝਿਆ ਗੱਲ?
ਚੱਕਰ ਹੈ ਹਲੇ ਵੀ।
ਚੱਲ, ਪਰਸੋਂ ਨੂੰ ਵੱਢਣੀ ਹੈ, ਪਰਸੋਂ ਦਾ ਤਾਂ ਫਰਕ ਪਊਗਾ ਹੀ।
ਕਿੰਨੇ ਦਿਨ ਹੋ ਗਏ ਪਰਸੋਂ ਪਰਸੋਂ
ਹੁਣ ਕਿਆ ਕਰੀਏ ਯਾਰ, ਛੱਡਦੇ ਹੀ ਨਹੀਂ ਗਿੱਲੇ। ਜਿਹੜੀ ਡਾਕਰ ਜ਼ਮੀਨ ਹੈ ਇਹ।
ਗਿੰਗੜੇ ਬੋਲ ਗਿਆ ਜੀਰੀ ਦੇ, ਜਮਾਂ ਹੀ ਸੁੱਕੀ ਪਈ ਆ।
ਸੁੱਕੀ ਪਈ ਸਾਲੀ।
ਵੱਢਣੀ ਤੇ ਹੁਣ ਕਰੀਏ ਕਿਆ, ਵੱਢਣਾ ਮਸ਼ੀਨ ਹੀ ਚੱਲਦੀ।
ਉਹਨੂੰ ਕਹੇ।
ਤੇ ਸੁਥਰੀ ਆ ਜੀਰੀ, ਊਂ ਵੀ ਸੁਥਰੀ ਆ।
ਲੈ, ਲੈ। ਲੱਡੂ ਵੱਟ ਹੁੰਦਾ।
ਗਾਰਾ
ਲੱਡੂ ਵੱਟ ਹੁੰਦਾ ਲੈ।
ਗਾਰਾ ਜਮਾਂ ਹੀ ਹਲੇ ਤਾਂ।
ਬਿੱਗੂ ਨੂੰ ਕਹਿ ਮੀਟਰ ਨਾ ਲਿਆਈਂ ਚੱਕ ਕੇ ਉਰੇ ਨੂੰ, ਅੰਦਰ ਹੀ ਰੱਖ ਇਹਨੂੰ ਕਹਿ।
ਨਾ, ਮੀਟਰ ਤਾਂ ਉਦਣ ਵੀ ਨਹੀਂ ਲਾਇਆ, ਸੁੱਕੀ ਤੀ ਜੀਰੀ ਇੱਧਰ।
ਸੁੱਕੀ ਪਈ ਆ ਬਈ। ਉਹ ਆ ਲੱਡੂ ਵੱਟ ਹੁੰਦਾ। ਪਰਸੋਂ ਨਹੀਂ ਹੋ ਜਾਣੀ। ਥੋੜੀ ਇੱਥੇ ਛਾਵਾਂ ਵੀ ਹੈਗੀ ਆ। ਉਹ ਪਰਾਂ ਠੀਕ ਆ, ਆਹੀ ਹੈ ਥੋੜੇ ਲਾਗ ਲਾਗ। ਇੱਥੇ ਡੂੰਘਾ ਨਾ ਲਾਗ ਲਾਗ। ਦੌਣੇ ਨਾਲ ਨੀਵਾਂ ਰਹਿੰਦਾ ਹੁੰਦਾ ਹਮੇਸ਼ਾ। ਯਾਰ ਮਸ਼ੀਨ ਤਾਂ ਹੀ ਕਹਿੰਦੇ ਜੇ ਇੱਕ ਗੇੜਾ ਦੇ ਆਈ ਮਸ਼ੀਨ ਉੱਪਰ, ਸਮਝ ਲੈ ਚੱਲ ਗਈ। ਇੱਕ ਗੇੜਾ ਮਸ਼ੀਨ ਖੇਤ ਬੰਦੇ ਆਵੇ, ਫੇਰ ਚੱਲ ਵੀ ਸਮਝ ਲੈ।
ਸਾਈਡ ਵਾਲਾ ਗੇੜਾ ਹੀ ਔਖਾ ਹੁੰਦਾ।
ਬਸ। ਹੈ ਕਿ ਨਹੀਂ?
ਆ ਕੱਦੂ ਕੁੱਦੂ ਚ ਲੇਲੀ ਲੂਲੀ ਉੱਪਰ ਚੜੇ ਹੁੰਦੀ, ਸਾਈਡ ਨੀਵੀਂ ਹੋ ਜਾਂਦੀ ਆ।
ਹਾਂ। ਪਰ ਇੱਕ ਗੱਲ ਹੈ, ਇੱਥੋਂ ਪਰਾਲੀ ਨਹੀਂ ਦਿਖਦੀ, ਗੈਲ ਦੀ ਗੈਲ ਚੱਕ ਹੁੰਦੀ ਹੈ। ਦੈੜ ਦੈੜ ਚੱਕ ਹੁੰਦੀ ਹੈ।
ਕਟਰ ਚੱਲਦਾ ਮਾਰੋ ਮਾਰ।
ਹੈਂ? ਫੇਰ ਖਾਲੀ ਗੈਲ ਦੀ ਗੈਲ।
ਕਟਰ ਚੱਲਦੇ ਮਾਰੋ ਮਾਰ।
ਹਾਂ। ਪੂਰੇ ਕਟਰ ਚੱਲਦੇ ਆ, ਸਫਾਈ ਬਹੁਤ ਹੈ। ਨਵੀਆਂ ਮਸ਼ੀਨਾਂ ਆਈਆਂ ਵੀਆਂ ਹੁਣ। ਹਾਂ। ਉਹ ਨਵੀਆਂ ਕਰਕੇ ਨਾ, ਜਿਹੜੇ ਹੁਣ ਆਪਣੀਆਂ ਸਾਲੀਆਂ ਫਿੰਗਰਾਂ ਜਿਹੜੇ ਇਕੱਠਾ ਕਰਦੀਆਂ, ਉਹ ਪੂਰੇ ਹੋਣੇ ਚਾਹੀਦੇ, ਤਾਂ ਸਫਾਈ ਹੁੰਦੀ ਆ। ਉਹ ਇਕੱਠਾ ਕਰਦੀ ਆ ਸਵਾਰ ਕੇ ਬਸ। ਠੀਕ ਨਹੀਂ? ਫੇਰ ਸਫਾਈ ਹੁੰਦੀ ਹੈ, ਨਹੀਂ ਸਫਾਈ ਨਹੀਂ ਹੁੰਦੀ। ਹੁਣ ਇੱਕ ਚਾਰ ਟੀਲਾਂ ਵਿੱਚ ਟੁੱਟੀਆਂ ਵੀ, ਚਾਰ ਚ ਕੰਮ ਕਰਦੀਆਂ, ਹੈ ਕਿ ਨਹੀਂ? ਫਿਰ ਉਹਨੇ ਸਫਾਈ ਕਿਆ ਕਰਨੀ ਹੈ?
ਫੇਰ ਨਹੀਂ ਲੋਟ ਆਉਂਦਾ।
ਸਾਰੀਆਂ ਤੀਲਾਂ ਪੂਰੀਆਂ ਚਾਹੀਦੀਆਂ, ਜਿਹੜੀਆਂ ਉਂਗਲੀਆਂ ਇਕੱਠੀਆਂ ਕਰਦੀਆਂ ਬਸ, ਫੇਰ ਸਫਾਈ ਹੁੰਦੀ ਹੈ ਪੂਰੀ।
ਚੱਲ ਵੱਢ ਦਿੰਦੇ ਹੁਣ 2-4 ਦਿਨ ਹੋਰ ਸਹੀ।
ਕਿਤੇ ਨਹੀਂ।
ਖੜੀ ਆ ਜੀਰੀ, ਕਿਹੜੇ ਗਿਰੀ ਹੋਈ ਆ?
ਗਿਰੀ ਵੀ ਹੈ, ਖੜੀ ਹੈ। ਪਰਾਲੀ ਮਾ ਜਾਨ ਹੈਗੀ ਹੈ।
ਮੌਸਮ ਸਾਫ਼ ਹੈ।
ਹਾਂ, ਖੜਨ ਦੇ ਤੂੰ, ਸੁੱਕਣ ਦੇ, ਕਿਤੇ ਕੁਛ ਨਹੀਂ ਹੁੰਦਾ। ਉਨੀ ਪਟਾਸ ਘੱਟ ਨਿਕਲਣੀ ਨਹੀਂ, ਹਰੀ ਦੇ ਪਟਾਸੇ ਬਣਦੀ ਹੁਣ ਤਾਂ, ਪਰ ਹੈ ਨਹੀਂ ਬਟ ਹੁਣ ਜਮਾਂ ਹੀ ਹਰੀ ਇਹ।
ਹਰੀ ਕਿੱਥੇ, ਤਾਂ ਵੱਢ ਹੁੰਦੀ ਸੀ 5 ਦਿਨ ਪਹਿਲਾਂ, 6 ਦਿਨ।
ਅੱਪਾਂ ਕਹੀਏ ਧਾਨ ਹਰਿਆ ਸਾਲਾ ਗੁੱਲੀ ਡੰਡਾ ਇਹ, ਨਾ ਸਾਲਾ ਦੂਆ ਮਧਾਣਾ ਜਿਹਾ।
ਬਰੂ ਜਾਂ ਮਧਾਣਾ, ਕੱਖ ਹੈ। ਕੱਖ ਹੈ।
ਸੌਂਕਾ ਹੈ। ਸੌਂਕ ਦੇ ਡੱਕੇ ਜਿਹੜੇ ਦਿਖਦੇ ਹਰੇ ਹਰੇ। ਇਹ ਤਾਂ ਛਾਣ ਦਾ ਨਹੀਂ, ਛਾਣ ਹੋ ਜਾਂਦੀ ਜਦੀ। ਮਸ਼ੀਨ ਹੀ ਛਾਣ ਦਿੰਦੀ ਇਹਨਾਂ ਨੂੰ ਤਾਂ। ਆ ਵੀ ਜਿਹੜੀ ਹੁਣ ਸਭ ਤੇ ਲੇਟ ਲਾਈ ਆ ਇਹ ਆਪਾਂ ਤੇ ਹਨਾ, ਇਹ ਵੀ ਗੱਦਰ ਹੋਣ ਲੱਗ ਗਈ।
ਹੋ ਗਈ ਗੱਦਰ।
ਹੈਂ?
ਹੋ ਗਈ ਗੱਦਰ ਇਹ ਵੀ।
ਥੋੜੀ ਜ਼ਿਆਦਾ ਲੇਟ ਹੋ ਗਿਆ ਕੰਮ ਇਹਨਾਂ ਦਾ। ਥੋੜਾ ਜ਼ਿਆਦਾ ਲੇਟ ਹੋ ਗਿਆ ਇਹਨਾਂ ਦਾ ਕੰਮ।
ਉਹ ਦਾਣਾ ਪੈ ਗਿਆ ਪੂਰਾ। ਉਹ ਥੋੜੀ ਜਿਹੀ ਲੇਟ ਹੋ ਗਈ ਜੀਰੀ ਇਹ। ਉਹ ਵੀ ਮੀਂਹਾਂ ਕਰਕੇ ਹੋ ਗਈ, ਪਹਿਲਾਂ ਮੀਂਹ ਪਈ ਗਏ।
ਦੂਈ ਬਹੁਤ ਆ ਵਿੱਚ ਤੇਰੀ ਸੁੰਡੀ ਗੋਹ ਵਾਲੀ ਤੇ ਬਹੁਤ ਬੱਲ ਸਕਾਈ।
ਆਹ ਹੁਣ ਅੱਜ ਪਰਸੋਂ ਕੁਛ ਫਰਕ ਤਾਂ ਅੱਜ ਕੁਛ ਫਰਕ ਹੈ। ਤੂੰ ਇੱਥੇ ਨਾ 5 ਵਜੇ ਨੂੰ ਆ ਕੇ ਦੇਖੀਂ।
ਪੀਲੀ ਹੋਣੀ।
ਸਾਰੀ ਪੀਲੀ ਹੋਊਗੀ। ਹੈਂ?
ਚੱਲੀਏ ਫਿਰ ਉੱਧਰ ਨੂੰ, ਦੇਖੀਏ ਜਵੀ।
ਚੱਲ ਜਵੀ ਦੇਖੀਏ ਜਾ।
ਜਵੀ ਵੀ ਜੰਮਿਆ ਹੀ ਭਾਈ ਸਾਰੀ ਉਹ।
ਹੈਂ?
ਮੈਂ ਜਵੀ ਵੀ ਜੰਮਿਆ ਹੀ, ਦੇਖਦੇ ਜਾ ਕੇ ਉੱਧਰ।
ਜਵੀ ਤਾਂ ਹੁਣ ਹਰਿਆਈ ਮਾਰਨ ਲੱਗ ਗਈ ਹੋਣੀ ਐ।
ਚੱਲੀਏ।
ਚੱਲ ਦੇਖੀਏ, ਆ ਜਾ।
ਭਾਈ, ਪੈਂਦੀ ਹਰਿਆਈ ਹੁਣ ਤਾਂ ਕੈਮਰੇ 'ਚ ਵੀ ਪੂਰੀ।
ਪੈਂਦੀ ਐ?
ਹਾਂ।
ਹੁਣ ਤਾਂ ਮਾਰਦੀ ਠਾਠਾਂ।
ਐਨ ਜੰਮਿਆ ਹੀ ਸਾਰੀ ਜਵੀ ਜੰਮੀ। ਸਾਰੇ ਕਿਤੇ ਹੀ।
ਦਾਣਾ ਦਾਣਾ ਜੰਮਿਆ ਜਾਂ ਮਿੱਤਰਾ, ਜਿਹੜਾ ਫੂਸਵਾਂ ਵੀ ਪਿਆ ਤਾਂ ਉਹ ਵੀ ਜੰਮਿਆ।
ਆਹ ਜੰਮੀ।
ਹੈਨਾ? ਹਾਂ, ਜਿਹੜਾ ਫੂਸਵਾਂ ਪਿਆ ਤਾਂ ਉਹ ਵੀ ਜੰਮਿਆ ਹੁਣ।
ਜੰਮੂਗਾ ਨਹੀਂ?
ਜਾਂ ਤਾਂ ਗਰੀਬੀ ਚੱਕਤੀ ਨੇ, ਧਾਨਾਂ ਦੇ ਘਾਟੇ ਵਾਧੇ ਪੂਰੇ ਕਰਤੇ। ਹੈ ਕਿ ਨਹੀਂ?
ਚੱਲ, ਜਿਹੜਾ ਮਹਾਰਾਜ
ਮਹਾਰਾਜ ਨੂੰ ਪਤਾ ਹੋਣੇ ਦਾ।
ਜਿਹੜਾ ਦੇਣਾ ਉਹਨੇ।
ਆਹ ਲਿਫਾਫੇ ਨੂੰ ਤਾਂ ਨਹੀਂ ਤਵੀ ਲਾਈ ਤੈਂ?
ਨਾ, ਉਹਨੂੰ ਨਹੀਂ ਲਾਈ ਮੈਂ।
ਠੀਕ ਹੈ, ਠੀਕ ਹੈ। ਮੈਂ ਤੈਨੂੰ ਕਹਿਣਾ ਹੀ ਭੁੱਲ ਗਿਆ ਉਦੋਂ ਵੀ ਦੂਰੇ ਰੱਖੀਂ ਮਾੜਾ ਜਿਹਾ ਤੇ।
ਉਹ ਜੜ ਤੱਕ ਲੱਗੀ ਵੀ ਆ।
ਹੈਂ?
ਹੈ ਤਾਂ ਹੈ ਹੀ ਲੱਗੀ ਵੀ।
ਉਹ ਮਾੜੀ ਮੋਟੀ ਤਾਂ ਕਿਤੇ।
ਮਾੜੀ ਮੋਟੀ ਉਹ।
ਐ ਵੀ ਤਾਂ ਦੇਖ ਵੀ ਲੈਂਦਾ ਬੰਦਾ। ਪਰ ਇਹ ਹੁਣ ਪੂਰੀ ਪੈਂਦੀ ਜਿਹੜਾ ਹੁਣ ਆਏ ਨਾ, ਉਦਣ ਆਏ ਤੀ ਜਿਹੜੀ ਗਿੱਲ ਮਾ ਦਾਣਾ ਤਾਂ ਉਹ ਨਿਕਲਿਆ, ਤਾਂ ਜਿਹੜਾ ਉੱਪਰ ਦਾਣਾ ਪਿਆ ਤਾਂ ਉਹ ਰਹਿੰਦਾ ਤਾਂ ਹਲੇ। ਪਰ ਜਵੀ ਤਾਂ ਆਏ ਆ ਵੀ ਪਾਣੀ ਲੱਗੇ ਤੇ ਵੀ ਜੰਮੀ ਆਉਂਦੀ ਆ ਇਹ।
ਕਣਕ ਨਹੀਂ ਜੰਮਦੀ ਨਾ।
ਕਣਕ ਨਹੀਂ ਜੰਮਦੀ, ਕਣਕ ਨਾਜ਼ੁਕ ਚੀਜ਼ ਹੈ।
ਮੀਂਹ ਪਿਆ ਨਾ ਜਿਹੜੇ ਹਿਸਾਬ ਨਾਲ, ਜਿਹੜਾ ਉੱਪਰ ਦੀ ਦਾਣਾ ਰਹਿ ਗਿਆ ਤਾਂ ਆ ਵਿੱਚੇ ਸਾਰਾ ਪਰਾਲੀ ਪਰੂਲੀ ਵਿੱਚੇ ਦੱਬੀ ਵੀ ਆ।
ਸਿਰੇ ਲਾਤੇ ਉਹ ਵੀ ਵਧੀਆ ਰਹੇ, ਹੁਣ ਗਿੱਲੇ ਮਾ ਬਹੁਤ ਔਖੇ ਲੱਗਣੇ ਤੇ ਇਹ।
ਪਰਾਲੀ ਪਰੂਲੀ ਵਿੱਚੇ ਦੱਬੀ ਵੀ ਮੈਂ ਸਾਰੀ, ਦੇਖ ਲੈ। ਆਪਾਂ ਨੇ ਨਾ ਖੇਤ ਵਾਹ ਕੇ ਲੰਬੇ ਸਿਆੜ ਕੱਢ ਕੇ ਆਹ ਡੌਲਾਂ ਪਾ ਦੇਣੀਆਂ ਕਹੀ ਨਾਲ। ਆਇਓ।
ਕਿਹੜੀਆਂ ਆਹ?
ਗੰਨੇ ਦੇ ਸਿਆੜ ਲੰਬੇ ਹੀ ਕੱਢੂਗੇ ਆਇਓ।
ਵੀ ਆਇਓ ਸਿਆੜ ਕੱਢੇ ਕੱਲੇ ਕੱਲੇ ਕਿਆਰੇ।
ਹਾਂ, ਹਾਂ।
ਜਾਂ ਡੌਲਾਂ ਕਾਇਮ ਰੱਖੇ।
ਬਸ।
ਚਾਹੇ ਐ ਖਾਲ ਤੇ ਲਾ ਦੇ, ਚਾਹੇ ਲੰਬੇ।
ਨਾਲੇ ਖੇਤ ਬਦਲ ਦੂੰਗੇ, ਥੋੜੀ ਜਿਹੀ ਟਾਹਲੀ ਦੇ ਥੱਲੇ ਥੱਲੇ ਵਾਲੇ ਟਾਹਣੇ ਛੰਗਾ ਦੂੰਗੇ, ਧੁੱਪ ਜੀ ਪੈਂਦੀ ਹੋ ਜਾਊਗੀ। ਕਿਉਂਕਿ ਇਹਨੇ ਵਿੱਘਾ ਜਗ੍ਹਾ ਕਰਨੀ ਆ ਗੰਨੇ ਦੀ ਗੇੜ 'ਚ। ਹੈਂ?
ਵਿੱਘਾ ਢਾਉਣਾ ਇਹਨੇ। <laughs> ਇੱਕ ਵਿੱਘਾ ਦੇਖ ਲਾ, ਉਹ ਤੇ ਆ ਛਾਵਾਂ ਹੀ ਦੱਸ ਤੈਨੂੰ ਆਏ।
ਵਿੱਘਾ ਢਾ ਦੇਣਾ ਇਹਨੇ। ਚੱਲ ਹੈਂ?
ਥੱਲੇ ਛੰਗਾ ਦੂੰਗੇ। ਥੱਲੇ ਥੱਲੇ ਛੰਗਾ ਦੂੰਗੇ।
ਬਸ।
ਤਾਂ ਹੁਣ ਆਇਆ ਖੇਤ ਬਦਲ ਹੋ ਜਾਊਗਾ।
ਖੇਤ ਹੋ
ਕੱਖ ਨਾ ਰਹਿ ਗਿਆ ਗਾਹਾਂ ਨੂੰ ਹੁਣ ਇਹਦੇ। ਹੈਂ?
ਗੁੱਲੀ ਡੰਡਾ ਚੱਕੋ ਜੀ ਸਾਰਾ।
ਤਾਕਤ ਪੈ ਜਾਂਦੀ ਖੇਤ ਮਾ, ਕਿੰਨਾ ਝੁੰਡਾ ਗਲਣਾ ਸਾਲਾ ਵਿੱਚ। ਇੰਨਾ ਝੁੰਡਾ ਗਲਣਾ ਟਰੇਲਾਂ ਦੇ ਹਿਸਾਬ ਨਾਲ। ਜਾਂ ਪਾਉਣਾ ਗੰਨਾ। ਹੋ।
ਉਹ ਵੀ ਗਲਣਾ ਹੁਣ, ਪਰਾਲੀ ਵੀ ਤੇ ਵਿੱਚੇ ਗਲੀ ਐ ਐਤਕੀ।
ਪਰਾਲੀ ਸਾਰੀ ਵਿੱਚ ਗਲਣੀ ਹੈ।
ਹੈਂ, ਦੇਖ ਲੈ, ਪਰਾਲੀ ਦਾ ਪਤਾ ਵੀ ਨਹੀਂ ਲੱਗਦਾ।
ਜੰਮਣੀ ਨਹੀਂ ਜੀ। ਕਾਲਾ ਮੈਨੂੰ ਕਹਿੰਦਾ ਸਾਲਾ ਕੰਮ ਔਖਾ ਹੋ ਗਿਆ, ਕਹਿੰਦਾ ਜੰਮਣੀ ਨਹੀਂ, ਕਹਿੰਦਾ ਉੱਥੇ ਤਾਂ ਹੁਣ। ਮੈਂ ਕਿਹਾ ਦੇਖੀ ਜਾਊਗੀ, ਜੰਮੂਗੀ, ਮੈਂ ਜੰਮੂਗਾ ਤੇ ਨਹੀਂ। ਮੈਂ ਕਿਹਾ ਪੋਲਾ ਰਹਿਣਾ ਪਰਾਲੀ ਵਾਲਾ ਖੇਤ। ਹੈ ਕਿ ਨਹੀਂ? ਸਾਰੀ ਜੰਮੀ ਦੇਖ ਲੈ। ਕੱਲ ਕਹਿੰਦਾ ਤਾਂ ਮੈਂ ਅੱਜ ਕਹੂੰਗਾ ਉਹਨੂੰ, ਜੇ ਇੱਥੇ ਮਿਲ ਗਿਆ ਮੈਨੂੰ ਵੀ ਦੇਖ ਕੇ ਜਵੀ ਦੇਖਦਾ ਠੀਕ ਹੈ। ਤੂੰ ਕਹਿੰਦਾ ਜੰਮਣੀ ਨਹੀਂ।
ਜਮਾ ਤੀ ਸਾਰੀ।
ਮੈਂ ਜਮਾ ਤੀ ਸਾਰੀ। ਮੈਂ ਰੱਬ ਨੇ ਖਬਰੇ ਠੀਕ ਹੀ ਕਰਿਆ, ਜੇ ਗਲਤ ਹੋਇਆ ਕਿਤੇ ਠੀਕ ਵੀ ਹੋਇਆ। ਹੈ ਕਿ ਨਹੀਂ?
ਨਾ,
ਧਾਨ ਲੇਟ ਹੋਇਆ ਵੱਢਣੇ, ਸੁੱਕ ਕੇ ਜ਼ਿਆਦਾ, ਇੱਧਰ ਜੰਮ ਵੀ ਆਈ ਨਹੀਂ, ਇਹਨੇ ਘੱਟ ਵੱਧ ਜੰਮਣਾ ਤਾ।
ਸੁੱਕ ਤੀ ਜਿੱਦਣ ਬੀਜੀ ਆ।
ਸੁੱਕ ਤੀ। ਉਹ ਸੁੱਕ ਵੀ ਨਹੀਂ ਤੀ ਸਾਲੀ, ਇਹ ਹਵਾ ਵੜ ਜਾਂਦੀ ਖੇਤ ਮੇ, ਹੋਰ ਕੁਛ ਨਹੀਂ।
ਡਾਕਰ ਕਰਕੇ।
ਹੈਂ?
ਚੱਲੀਏ?
ਚੱਲ ਚੱਲੀਏ, ਦੇਖੀਏ।
ਖੇਤ ਬਾਹੀਏ ਜਾ ਕੇ।
ਖੇਤ ਵੀ ਵਾਹੁਣਾ, ਧਾਨ ਵੀ ਪੱਟਣੇ ਪੈਣੇ ਯਾਰ।
ਬੂਟਿਆਂ ਵਾਲੇ
ਫੇਰ ਖੇਤ ਬਾਹੀਂ। ਹੁੱਕ ਘਰਾਂ ਹੀ ਖੋਲ੍ਹਿਆ ਉਹਦੀ।
ਨਾ, ਇੱਥੇ ਖੋਲ੍ਹ ਕੇ ਨਾ ਉੱਥੇ ਰੱਖ ਕੇ ਟਰਾਲਾ ਬਾਹਰ ਕੱਢਣਾ, ਜਦੇ ਕਰ ਲੈਣਾ ਬਸ।
ਪੱਟ ਦੀਏ ਪਹਿਲਾਂ ਦੋ ਜਣੇ, ਉਹ ਬਾੜ ਟਰਾਲਾ ਵਾਲਾ ਐਡਾ ਲੰਬਾ, ਉਹ ਬਾੜ ਦੇਣੀ ਕਿਹੜੀ ਸਖਾਲੀ ਉਹ ਹੈ।
ਚੱਲ ਦੇਖ।
ਦੋ ਜਣੇ ਦਿੰਦੇ ਪਹਿਲਾਂ ਬਾੜ ਦੇ ਮਜਲ। ਅੱਧਾ ਘੰਟਾ ਲਾਉਣਾ ਆਪਾਂ ਦੋਹਾਂ ਨੂੰ।
ਚੱਲ, ਚੱਲ ਚੱਲੀਏ।
ਚੱਲ ਚੱਲੀਏ, ਆ ਜਾ। ਵਧੀਆ ਆ ਜਾ ਬਈ। ਹੁਣ ਆਇਆ ਵੀ ਵਿੱਚ ਹੀ ਨਹੀਂ ਹੈਗੀ, ਸਾਰੀ ਜੰਮਿਆ ਹੀ। ਹੁਣ ਵਿੱਚ ਨਹੀਂ ਦਾਣਾ ਇਹਦੇ ਕੋਈ।
ਹੁਣ ਕਿੱਥੇ ਦਾਣਾ ਰਹਿ ਗਿਆ ਜੰਮਣੇ, ਸਾਰੀ ਤਾਂ ਜੰਮੀ।
ਜਿਹੜੇ ਫੂਸ ਹੋਈ ਪਈ, ਉਹ ਵੀ ਜੰਮਿਆ ਹੀ।
ਫਿਰ ਬਾਲਾਂ ਵਾਂਗ ਜੰਮੀ ਪਈ ਆ।
ਹੋਰ?
ਹਾਂ, ਜੰਮਿਆ ਹੀ। ਚੱਲ ਚੱਲੀਏ।
ਹਾਂ।
ਕਿਆ ਕਰਨ ਲੱਗੇ ਵੇ?
ਪੰਗੇ ਆ।
ਹੋਰ ਭਾਰੀ ਬਣਾ ਲਓ ਥੋੜ੍ਹੀ ਜਿਹੀ।
ਹੁੱਕ ਤਾਂ ਚਾਹੀਦੀ ਹੁੰਦੀ ਆ ਮਜ਼ਬੂਤ। ਗੰਨੇ ਗੁੰਨੇ ਨੂੰ ਹੀ ਚੱਲਦੀਆਂ।
ਯਾਰ ਪਿੰਨ ਪਾ ਦੇ ਇਹਦਾ, ਪਿੰਨ ਪਾ ਕੇ ਨਾ ਵਿੱਚ ਥੱਲੇ ਪਿੰਨ ਪਾ ਦੇ।
ਉਹ ਤੇਲ ਲਾਉਣਾ ਪੈਣਾ ਤਾਂ ਇਹਨਾਂ ਨੂੰ, ਇਹਨਾਂ ਨੇ ਚੱਕ ਕੇ ਫਸਾ ਤੀ ਉੱਕਣਾ ਹੀ।
ਉੱਪਰ ਦੇ
ਪਿੰਨ ਪਊਗੀ ਸਾਲੀ ਗੋਲੀ ਵਾਂਗਣਾ ਇਹ। ਗੋਲੀ ਵਾਂਗਣਾ ਨਿਕਲੂਗੀ। ਆਹ ਪਾ।
ਦੇਖ ਇੱਧਰ, ਇਹਨੂੰ ਨਾ।
ਉਹ ਪੈਂਦੀ ਯਾਰ, ਉਹ ਜੋ ਵਜਨ ਆ ਹੁੱਕ ਪਰ, ਉਹ ਵਜਨ ਹੁਣ ਹੁੱਕ ਪਰ ਹੀ ਖੜੂਗਾ। ਜ਼ਿਆਦਾ ਦੋ ਹੱਥਾਂ।
ਇੱਧਰ, ਇਹਨੂੰ ਆਏਂ ਕਰਕੇ ਥੱਲੇ ਪਿੰਨ ਪਾ ਲੈ ਇਹਦੇ ਉਰੇ।
ਠੀਕ ਆ।
ਥੱਲੇ ਪਿੰਨ ਪਾ ਕੇ ਇਹਨੂੰ ਫੜ ਕੇ ਖਿੱਚ ਲੈ ਉੱਪਰ ਨੂੰ।
ਠੀਕ ਆ।
ਬਸ।
ਉਹ ਢੰਗ ਨਾਲ ਚੱਲਣਾ ਪੈਂਦਾ, ਇਹਨਾਂ ਨੂੰ ਕਿਆ ਪਤਾ।
ਪਰ ਸਾਨੂੰ ਨਹੀਂ ਪਤਾ ਭਾਈ, ਤੁਹਾਨੂੰ ਪਤਾ।
ਅਸੀਂ ਪੁਲੀ ਵਾਲੇ ਤੇ, ਇਹ ਸਲਫ ਵਾਲੇ, ਅਸੀਂ ਪੁਲੀ ਵਾਲੇ ਤੇ। ਠੀਕ ਨਹੀਂ ਗੱਲ? ਲੈ, ਇਹ ਉਦਣ ਇਹਨੂੰ ਕਿਹਾ, ਮੈਂ ਕਿਹਾ ਤੇਲ ਲਾ ਲਈਂ, ਕਿ ਤੈਨੂੰ ਕਹ ਗੁਰਮੁਖ, ਮੈਂ ਇਹਨੂੰ ਤੇਲ ਲਾ ਲਈਂ ਬਾਈ, ਆਏਂ।
ਰੈਲਾ ਹੋ ਜਾਂਦਾ, ਇਹਨੂੰ ਕਿਆ ਪਤਾ ਰੈਲੇ ਦਾ।
ਲੈ, ਲੈ।
ਇਹ ਤਾਂ ਸੱਟਾਂ ਵਾਲੇ ਆ, ਮੇਰੇ ਵਾਲੇ ਆ।
ਲੈ, ਫੜ ਦੇਖ।
ਇਹ ਥੌੜਿਆਂ ਵਾਲੇ ਆ ਇਹ।
ਲੈ, ਹੁਣ ਰੈਲਾ ਨਹੀਂ ਹੋ ਗਿਆ, ਮਾਰੇ ਤੇ ਦੇਖ, ਮੈਂ ਕਰਕੇ ਦੇਖ ਰਿਹਾ।
ਪਿੰਨਾਂ ਕਿੱਥੇ ਆ ਰੂਟਾਵੀਟਰ ਦੀਆਂ?
ਕਿਆ?
ਰੂਟਾਵੀਟਰ ਦੀਆਂ ਪਿੰਨਾਂ ਕਿੱਥੇ ਆ?
ਉਹ ਉੱਧਰ ਪਈਆਂ। ਇਹ ਸਾਰੀ ਬਰਸਾਤ ਤਾਂ ਬਾਹਰ ਪਈ ਰਹੀ।
ਹੁਣ ਇਹਨੂੰ ਚੱਕ ਕੇ ਕੌਣ ਰੱਖੂਗਾ ਉੱਥੇ?
ਮੈਂ ਰੱਖੂੰਗਾ, ਤੂੰ ਨਾ ਰੱਖੀਂ।
ਯਾਰ, ਇਹ ਤਾਂ ਐਂ ਕਹਿੰਦੇ ਆ ਵੀ ਇਹ ਦੱਸਾਂ ਕਿਆ ਕਹਿੰਦੇ ਵੀ ਤਾਂ ਇਹ ਤਾਂ ਹੁਣ ਰੂਟਾਵੀਟਰ ਪਾਉਣਾ ਤਾਂ ਖੋਲ੍ਹਣੀ ਪੈ ਗਈ। ਠੀਕ ਆ, ਹੁਣ ਇਹਦੇ 'ਤੇ ਮਿੱਟੀ ਲੱਗ ਗਈ, ਇਹ ਥੌੜੇ ਨਾਲ ਖੁੱਲ੍ਹਣੀ ਜਿੱਦਣ ਖੁੱਲ੍ਹਣੀ ਆ।
ਉਹ ਬੱਸ ਕਰੋ।
ਜਿੱਦਣ ਪੈ ਕੇ ਨਾ ਟਰੈਕਟਰ ਨੂੰ ਇਹ ਗਰੀਸ ਲੱਗਿਆ ਵਾ, ਜੰਮਣੀ ਆ ਇਹਦੇ ਪਰ ਜੰਗ। ਇਹਦੇ ਆਹ ਸਾਰੇ ਪਰ ਜੰਗ ਜੰਮਣੀ ਤੇ ਮਿੱਟੀ ਪੈ ਕੇ। ਇਹ ਨਿਕਲਦਾ ਨਾ ਨਿਕਲਾਉਣਾ ਫਿਰ ਮਾਰੀ ਜਗੇ ਰੇਕ ਮਾਰ।
ਲੈ। ਲੈ।
ਬਸ ਠੀਕ ਆ।
ਸੱਟਾਂ ਨਾਲ ਨਿਕਲੀ।
ਕੋਈ ਇਹਨੂੰ ਅੰਦਰ ਰੱਖ ਦੇ ਯਾਰ ਉੱਥੇ ਬਸ।
ਸਮਝੇ?
ਉਦਣ ਕਿੱਥੇ ਤੈਨੂੰ ਪੁੱਛੀ ਜਿੱਦਣ ਪਾਈ ਤੀ ਹੁੱਕ ਘਰੇ ਤਾਂ।
ਮੈਂ ਕਿੱਥੇ ਤੇ ਘਰੇ?
ਨਾ ਤੂੰ।
ਮੈਂ ਤੈਨੂੰ ਕਿਹਾ ਵੀ ਹਲੇ ਹੌਲੀ ਪਾ ਕੇ ਰੱਖ। ਮੈਂ ਕਦੇ ਖੋਲ੍ਹ ਲੈ, ਕਦੇ ਰੂਟਾਵੀਟਰ ਪਾ ਲਾ। ਮੈਂ ਕਿਹਾ ਹਲੇ ਹੌਲੀ ਹੁੱਕ ਰੱਖ, ਇਹ ਤਾਂ ਗੰਨੇ ਗੰਨੇ ਚੱਲਣੀ ਆ ਇਹ।
ਟਰਾਲੇ ਨੂੰ ਬਾਈ ਲੱਗਦੀ ਆ ਮੂਹਰੇ, ਉਹਦੇ ਦੇਖੀਂ ਰੰਗ ਦੇਖ ਕਿਆ ਕਰਤਾ ਉਹਦੇ ਮੂਹਰੇ। ਉਹ ਪੂਰੀ ਪੂਰੀ ਲੱਗਦੀ ਆ, ਉਹ ਜਗ੍ਹਾ ਵੀ ਤਾਂ ਲੈ ਚਾਹੀਦੀ ਕਿਸੇ ਪਾਸੇ ਨੂੰ ਮੁੜਦੇ ਨੂੰ, ਕੜਕ ਕੜਕ ਬੋਲਦਾ ਜਾਂ ਟਰਾਲਾ ਮੁੜਦਾ ਇਹ ਹੁੱਕ। ਤਾਂ ਪਾਈ ਤੀ ਮੈਂ ਤਾਂ।
ਚੱਕੀ ਦਾ?
ਚੱਕਣਾ ਕਿਆ, ਮੇਰੀ ਗੱਲ ਸੁਣ ਤੂੰ। ਇਹਨੂੰ ਜੋ ਪਿੰਨ ਲੈ ਗਿਆ, ਪਿੰਨ ਪਾਇਆ ਥੱਲੇ।
ਉਹ ਲੋੜ ਨਹੀਂ।
ਲੈ ਤੈਨੂੰ ਮੈਂ ਦੱਸਦਾ।
ਇੱਥੇ ਵੀ ਉਹਦਾ ਕੱਢਣਾ ਠੀਕ ਹੈ।
ਤਾਂ ਇੱਥੇ ਚੱਕ ਹੋ ਜਾਣੀ ਆ। ਇਹ ਮੈਂ ਤਾਂ ਇੱਥੇ ਫੜ ਕੇ ਜਾਂ ਖੋਲਦਾ।
ਇੱਥੇ ਤੇ ਚੱਕ ਕੇ।
ਇੱਥੇ ਫੜ ਕੇ ਆਇਆ ਖੋਲ ਦਿੰਦਾ।
ਐ ਪਿੰਨ 'ਚ ਰੱਖੇ ਇਹਨੂੰ। ਐ ਪਿੰਨ ਜਿਹੜੀ ਉੱਪਰ ਰੱਖੇ ਬਸ।
ਇੰਨੀ, ਇੰਨਾ ਕਿੰਨਾ ਕੁ
ਉੱਥੇ ਰੱਖ ਦੇ, ਚੱਕੀ ਵੀ ਲੈ ਕੇ ਉੱਥੇ ਰੱਖ ਦੇ ਪਰਾਂ।
ਜੇ ਚੱਕੀ ਉੱਧਰ ਰੱਖ ਦੇ।
ਇੱਥੇ ਰੱਖ ਦੇ।
45 ਕਿਲੋ ਦੀ ਹੈ।
ਕਿੰਨੇ ਦੀ?
45 ਕਿਲੋ ਦੀ ਹੁੱਕ ਆ ਉਹ। ਤੂੰ ਕਿਆ ਕਹਿੰਦਾ ਲੱਭ ਇਹਨੂੰ ਵੀ 2-4 ਕਿਲੋ ਦੀ ਉਹ ਆ। 45 ਕਿਲੋ ਦੀ ਆ ਉਹ, ਵਜਨ ਬਹੁਤ ਹੈ।
ਤਾਂ ਹੁੰਦੀ ਉਹ ਆ। 25, 25, 30, 20 ਕਿਲੋ ਦੀ ਤਾਂ ਦੂਈਆਂ ਸਾਡੇ ਵਾਲੀਆਂ।
ਹੋਰ। ਉਹ ਅੱਗੇ ਖੋਲ੍ਹਣ ਦੀ ਲੋੜ ਹੀ ਨਹੀਂ ਪੈਂਦੀ। ਹੁਣ ਤਾਂ ਰੂਟਾਵੀਟਰ ਕਰਕੇ ਖੋਲ੍ਹਣੀਆਂ ਪੈਂਦੀਆਂ। ਨਹੀਂ, ਕਿਹੜੀ ਲੋੜ ਦੀ, ਅੱਗੇ ਕਿਹੜਾ ਖੋਲ੍ਹਦਾ ਤਾ ਹੁੱਕ ਨੂੰ?
ਮੰਜੇ ਜੇ ਚੱਕੋ ਉਰੇ ਦੇ।
ਆ ਮੰਜੀ ਚੱਕ ਲੈਂਦੇ ਬਸ, ਇੱਥੇ ਤੋਂ ਮੋੜ ਲੈ ਟਰੈਕਟਰ।
ਲੈ ਫੜ, ਫਸਾ ਲੈ ਇਹਨੂੰ ਵਿੱਚ ਪਹਿਲੇ।
ਪਹਿਲਾਂ ਥੋੜ੍ਹਾ ਪਾਣੀ ਨਾਲ ਛਾਪ ਰੂਟਾਵੀਟਰ ਪਾ ਕੇ ਪਾਊਗੀ ਬਾਪੂ, ਤੇ ਉੱਥੇ ਟਰੈਕਟਰ ਕੱਢੀ ਜਾਈਂ।
ਯਾਰ, ਇਹ ਬਣਨਾ ਸਾਰਾ ਹੀ। ਕੁਛ ਨਾ ਦਈਂ ਤੂੰ ਇਹਨੂੰ।
ਆ ਰਾਹ ਦੇਖ।
ਲੋੜ ਨਹੀਂ।
ਸਾਹ ਪਿਆ ਥੱਲੇ।
ਪੰਜੀ ਦੇਈਂ, ਪੰਜੀ।
ਹਾਂ।
ਸਮਝਿਆ ਗੱਲ? ਪੰਜੀ ਦੇ ਦੀ ਨਾ, ਪੰਜੀ ਨੇ ਹੀ ਤੋੜੀ ਜਾਣਾ ਕੱਖ ਜਿਹੜਾ ਮਾੜਾ ਮੋਟਾ ਹੈਗਾ। ਇਹ ਤਾਂ ਆਪੇ ਘੁੰਮ ਜੇ, ਪੰਜੀ ਲੈ ਕੇ ਭਈਆ ਰੱਖਣ ਦੀ ਲੋੜ ਹੀ ਨਹੀਂ।
ਉਹ ਆਪ ਕਿਹੜਾ ਘੁੰਮੂਗਾ?
ਲੈ, ਹੈ? ਕਿੰਨਾ ਕੁ ਕੰਮ ਹੈ 2 ਜਣੇ ਦਾ, ਘੰਟੇ ਦਾ ਕੰਮ ਹੈ ਘੁੰਮਣੇ ਦਾ। ਆਏਂ ਪਾ ਪੰਜੀ ਫਸਾਈ ਜਾਣੀ ਆਏਂ, ਆ ਪੱਤੇ ਬਾਹਰ ਕੱਢੀ ਜਾਣੇ, ਉਹਨੇ ਮਾੜਾ ਮੋਟਾ ਕੱਖ ਜਿਹਾ ਪੱਟੀ ਜਾਣਾ ਐ। ਲੈ, ਆਏਂ। ਫਿਰ ਸਾਫ਼ ਹੋ ਜਾਊਗਾ। ਹਾਂ। ਸਮਝਿਆ?
ਉਹ ਸਪਰੇਅ ਕਰਕੇ ਸਾਫ਼ ਪਿਆ ਨਾ।
ਪਹਿਲਾਂ ਜਦੋਂ ਛਿੱਟਾ ਦੇਣਾ ਕਣਕ ਦਾ। ਇੱਕ ਵਾਰੀ ਰੂਟਾਵੀਟਰ ਫੇਰ ਘੁਮਾ ਦੇ ਪੇਤਲਾ ਪੇਤਲਾ।
ਠੀਕ ਆ।
ਜਿਹੜਾ ਪੱਤਾ ਪੁੱਤਾ ਗਿਰਿਆ ਵਾ ਹੋਰ ਹੋਇਆ, ਜਿਹੜਾ ਆਹ ਵਿੱਚ ਗਾਣਾ ਹੁਣ ਕਰੇ ਤੇ ਸਾਰੇ ਇਹਨੇ ਮਾਰ ਦੇਣਾ, ਉਸ ਤੋਂ ਬਾਅਦ ਦੇ ਕੇ ਛਿੱਟਾ ਕਣਕ ਦਾ, ਪੇਤਲਾ ਪੇਤਲਾ ਰੂਟਾਵੀਟਰ ਫੇਰ ਘੁਮਾ ਦੇ ਤੇਜ਼ ਰੱਖ ਕੇ ਥੋੜ੍ਹਾ ਜਿਹਾ। ਠੀਕ ਨੀ? ਸਾਰੀ ਕਣਕ ਜੰਮਣੀ, ਗਿੱਲ ਵਾਧੂ ਹੈ। ਦਵਾਈ ਦੇ ਦੂਏ ਦਿਨ ਤਿਆਰੀ ਰੱਖ। ਦੂਏ ਦਿਨ।
ਦੂਏ ਦਿਨ।
ਦੂਏ ਨਹੀਂ, ਤੀਏ ਦਿਨ ਬਸ। ਵਾਧੂ ਗਿੱਲ ਹੈ ਇਹ।
ਛੇੜੀਏ ਨਾ ਇਹਨੂੰ ਬਸ, ਹੁਣ ਜਿੱਕਣਾ ਪਈ ਆ ਪਿਆ।
ਇੱਕ ਨਹੀਂ ਕਣਕ ਬੀਜ ਦੇ। ਜੇ ਪੱਕ ਗਈ ਤਾਂ ਠੀਕ ਹੈ, ਜੇ ਬੂਟੇ ਵਿਕ ਗਏ, ਫੇਰ ਤਾਂ ਗੁੱਜਰਾਂ ਨੂੰ ਵਢਾ ਦੇਣੀ, ਅਗੇਤੀ ਨਿਸਰ ਆਉਣੀ ਇਹ।
ਹਾਂ।
ਜੇ ਨਾ ਵਿਕੇ ਤਾਂ ਪਕਾਊ ਕਰ ਲੈਣੀ ਬਸ, ਕੰਮ ਦੋ ਹੀ ਹੈ। ਠੀਕ ਨੀ ਗੱਲ?
ਭੱਬੂ ਕੁੱਤੇ ਨਾ ਥੋੜੇ ਐਂ ਲਟਕਦੇ ਉੱਪਰ ਦੇ।
ਇਹਦੇ ਪਰ?
ਹਾਂ।
ਹਾਂ।
ਐਂ ਲਟਕਦੇ ਆ ਉੱਪਰ ਦੇ, ਐਂ ਥੱਲੇ ਭੱਬੂ ਕੁੱਤੇ ਦੇ ਘੁੰਮ ਕੇ ਪਤਾ ਲੱਗਦਾ। ਉੱਪਰ ਦੇ ਨਾ ਐਂ ਲਟਕਦੇ ਆ, ਹੁਣ ਉਹਨੂੰ ਉਹ ਫਾਇਦਾ ਹੈ, ਨਹੀਂ ਖਾਜ ਹੋਣ ਲੱਗ ਜਾਂਦੀ ਹੈ।
ਲਾਹੌਰ।
ਹੈਂ? ਉਹਨੂੰ ਫਾਇਦਾ, ਹੁਣ ਵਿੱਚ ਤਾਂ ਵੜਨ ਨਹੀਂ ਲੱਗਿਆ ਵਾਲਾ ਭੱਬੂ ਕੁੱਤਾ, ਨਾ ਕੰਡ ਭੋਰਾ, ਨਾ ਕੁਛ। ਠੰਡਾ ਪਿਆ ਹੁਣ। ਬੈਠ ਕੇ ਦੇਖਣਾ ਮੈਂ ਵੀ ਅੱਜ ਵਿੱਚ ਉਹਦੇ।
ਬਹਿ ਜਾ।
ਜੇ ਠੰਡਾ ਹੈਗਾ।
ਤੂੰ ਦੇ ਆ ਗੇੜਾ ਇੱਕ।
ਮਾੜਾ ਮੋਟਾ ਮੈਂ ਤੇ ਇੱਧਰ ਉੱਧਰ ਹੋ ਗਿਆ ਬਸ ਫਿਰ। ਹਾਂ।
ਤਵੀਆਂ ਥੱਲੇ ਕਰ।
ਹੈਂ? ਅਰੇ, ਚਾਬੀ ਦੇ ਥੱਲੇ ਕਰ ਦੇ, ਖੋਲ ਦੇ। ਚਾਬੀ ਨਾ ਛੱਡ ਦੀ, ਉਹ ਇੱਧਰ ਕੁਛ ਨਹੀਂ ਹੈਗਾ। ਹੈਂ? ਥੱਲੇ ਕਰ ਦੇ। ਇਹ ਉੱਚੇ ਲੱਗੇ ਹੋਏ ਕੱਦੂ ਵਾਸਤੇ।
ਗੂਲਾ ਲਾਉਂਦੀ ਆ, ਮੈਂ ਵੀ ਉਹੀ ਦੇਖਦਾ ਵੀ ਗੂਲਾ ਕਾਹਦੇ ਲਾ ਲਾ ਕੇ ਪੱਤੇ ਇਕੱਠੇ ਕਰੀ ਜਾਂਦੀ ਆ।
ਹੁਣ ਇਹਨੇ ਵਿੱਚ ਮਾਰੀ ਜਾਣਾ ਵੱਢ ਵੱਢ ਕੇ।
ਉੱਚਾ ਹੋ ਜਾਂਦਾ ਉਰੇ ਗੂਲਾ ਲਾ ਕੇ, ਉਹ ਥੱਲੇ ਨਹੀਂ ਜਾਂਦਾ ਹੁੰਦਾ।
ਭੱਬੂ ਕੁੱਤੇ ਐਂ ਲਟਕਦੇ ਆ ਉੱਪਰ।
ਭੱਬੂ ਕੁੱਤਾ ਸਾਲਾ ਆ ਕਿਵੇਂ ਜਾਊ ਨੇੜੇ ਮੇਰੇ?
ਆਉਣ ਨਹੀਂ ਆਵਾ ਮੇਰੇ। ਹੁਣ ਕਿੱਥੇ ਆ ਜੀ? ਸਾਲਾ ਹੁਣ 2 ਲੱਖ ਰੁਪਈਆ ਲਾ ਕੇ ਭੱਬੂ ਕੁੱਤਾ ਫੇਰ ਵੀ ਲੜ ਗਿਆ, ਫੇਰ ਤਾਂ ਲਾਹਨਤ ਆ ਸਾਲੀ।
2.25 ਲੱਖ ਲੱਗਿਆ।
ਫੇਰ ਉਹੀ ਕਹਿੰਦਾ, 2.25 ਲੱਖ ਰੁਪਈਆ ਲਾ ਕੇ। ਢਿੱਲੇ ਕਰ ਲਾ ਮਾੜੇ ਜਿਹੇ ਹੋਰ। ਥੱਲੇ ਛੱਡੂਗਾ ਪੂਰੀਆਂ ਹੀ।
ਤਵੀ ਪਰ ਨਾ ਹੱਥ ਮਾਰ ਲਈ।
ਅੱਗੇ ਪਿੰਨਾਂ ਹੁੰਦੀਆਂ ਵਿੱਚ। ਪਿੰਨ ਕੱਢ ਕੇ ਜਿੱਥੇ ਮਰਜ਼ੀ ਕਰ ਲੈ। ਜ਼ਿਆਦਾ ਹੋ ਗਈ। ਕੱਦੂ ਕਰਕੇ ਚੱਕੀ ਜਾਂਦੇ ਉੱਪਰ। ਹੈਂ? ਜ਼ਿਆਦਾ ਨਾ ਕਰ। ਤੂੰ ਕਹਿੰਦਾ ਵੀ ਖਾਧੀ ਨਹੀਂ ਇੱਕ ਨਾਲ ਕਰਕੇ। ਇਹ ਤਾਂ ਬਹੁਤ ਨਿਕਲਦੀ ਹੈ ਯਾਰ।
ਗਿੱਲ ਤਾਂ ਵਧੀਆ।
ਵਾਧੂ ਗਿੱਲ ਹੈ। ਉੱਧਰ ਤਾਂ ਹੋਰ ਜ਼ਿਆਦਾ ਹੋਣੀ ਹੈ। ਬਾਜਰਾ ਹੈਗਾ ਤਾਂ ਇੱਕ ਅੱਧਾ ਦਿਨ ਦਾ ਹੋਰ। ਜੇ ਕੱਲ੍ਹ ਕੁੱਲ੍ਹ ਨੂੰ ਵੱਢ ਜਾਣਾ, ਵਧੀਆ ਬਣਨਾ ਯਾਰ। ਜਾਂ ਪਾ ਦਾ ਰੇੜਾ ਲੰਬਾ ਹੀ ਨੇ।
ਵੱਢ ਦੇਣਾ ਇਹਨੇ, ਛੱਡਣਾ।
ਜਾਂ ਸਵੇਰੋਂ ਕਹਿੰਦੇ, ਸਵੇਰੋਂ ਬਾਹਰ, ਸਵੇਰੋਂ ਹੀ ਚਲੋ ਉਸ ਮਾਨ ਚਲੋ ਆਉਣਾ, ਜਿਹੜੀ ਆਹ ਚੀਜ਼ ਹੈ, ਇਹ ਤਾਂ ਛੋਟਾ ਬਣ ਜਾਂਦਾ, ਹੁਣ ਨਹੀਂ ਤੋੜੀ ਜਾਣੀ।
ਸਵੇਰੇ ਨਹੀਂ ਤਾਂ ਲੋਟ ਆਉਣਾ।
ਨਹੀਂ, ਛੋਟਾ ਬਣੀ ਜਾਂਦਾ ਵਿੱਚ ਵੀ। ਹੁਣ ਵੀ ਗੌਰ ਰੱਖੀ ਉਹਦੀ।
ਸਹੀ ਆ।
ਜੇ ਗੂਲਾ ਲੱਗਦਾ ਦੇਖਿਆ ਨਾ, ਦਾਤੀ ਨਾਲ, ਦਾਤੀ ਹੋਣੀ ਆ ਉਰੇ, ਦਾਤੀ ਨਾਲ ਵੱਢਦੀ ਆ ਗੂਲਾ। ਫਿਰ ਉੱਪਰ ਰਹਿਣ ਲੱਗ ਜਾਂਦਾ ਇਹ, ਫਿਰ ਥੱਲੇ ਨਹੀਂ ਜਾਂਦਾ, ਜੇ ਗੂਲਾ ਲੱਗ ਗਿਆ। ਕੱਖ ਹੈ ਵੀ ਦੋ ਕਿਆਰੇ ਮੈਂ ਜ਼ਿਆਦਾ ਇੱਧਰ, ਬਾਕੀ ਤਾਂ ਠੀਕ ਹੈ। ਇੱਧਰ ਥੋੜਾ ਜ਼ਿਆਦਾ ਤਾ, ਬਾਕੀ ਤਾਂ ਠੀਕ ਹੈ।
ਬਸ ਜ਼ਿਆਦਾ। ਬਸ। ਬਸ ਠੀਕ ਹੈ ਇੱਥੇ। ਜੇ ਮੈਂ ਕਹਾਂ
ਤਵੀ ਤੇ ਬਚਾਈਂ ਹੱਥ, ਤਵੀ ਦੇ ਕੋਲ ਤੇ ਮੁੜਦਾ।
ਬਰਾਬਰ ਨਟ ਕਰ ਦੇਖ ਲੈ ਕਰ। ਇਹ ਨਟ ਬਰਾਬਰ ਕੱਸਣਾ ਚਾਹੀਦਾ, ਇਹ ਭਾਰਤ ਹੈ ਇਹ। ਉਂਗਲੀਆਂ ਨਾ ਰੱਖ ਥੱਲੇ।
ਬੂਟਾ ਤਾਂ ਸੋਹਣਾ ਚੱਲਿਆ ਪਿਆ ਫਿਰ।
ਬੂਟਾ ਵਧੀਆ ਚੱਲਿਆ ਵਾ, ਅੱਜ ਫੇਰ ਮੈਨੂੰ ਮਿਲਿਆ ਠੇਕੇਦਾਰ।
ਬਾਅਦ ਮੈਂ ਤਾਂ ਲਾ ਦੇਣਾ, ਮੈਂ ਦੇਖ ਲਿਆ।
ਅੱਜ ਮੈਨੂੰ ਫੇਰ ਮਿਲਿਆ, ਕਹਿੰਦਾ ਦੱਸੋ, ਮੈਂ ਦੱਸਣਾ ਕਿਆ, ਤੈਨੂੰ ਜਿੱਥੇ ਦੱਸਿਆ ਉੱਥੇ ਹੀ ਬਣਨਾ। ਮੈਂ ਚਾਹੇ ਹੁਣ ਲਿਆ ਜਾਂ 2 ਮਹੀਨੇ ਨੂੰ ਹਟ ਕੇ ਲੈ ਲਈ।
ਤੁਹਾਨੂੰ ਪਤਾ ਕਿ ਨਾਲੇ।
ਮੈਂ ਤੈਨੂੰ ਪਤਾ ਵੀ ਜਿੱਥੇ ਗੱਲ ਟੱਕ ਮਾਰਦਾ ਸਾਲਾ ਮਾਰਤਾ ਸੀ।
ਕਿਆ ਨਜਾਇਜ਼ ਮੰਗੀ
ਕਹਿੰਦਾ ਨਹੀਂ। ਇਹ ਤਾਂ ਹੈਗਾ, ਕਹਿੰਦਾ। ਮੈਂ ਬਸ ਫੇਰ ਜਿੱਥੇ ਕਹਿ ਤਾ, ਕਹਿ ਤਾ, ਮੈਂ 2 ਮਹੀਨੇ ਪਹਿਲਾਂ ਵੇਚ ਗਿਆ, ਪਹਿਲਾਂ ਵੇਚ ਦੂੰਗਾ, ਨਹੀਂ 2 ਮਹੀਨੇ ਹਟ ਕੇ ਵੇਚ ਦੂੰਗਾ ਬਸ। ਠੀਕ ਨੀ ਗੱਲ? ਡੈਕ ਡੁੱਕ ਵੀ ਨਹੀਂ ਸੁਣਦਾ ਹੈਗਾ ਹੁਣ। ਉਹ ਕਹੇ ਗੜਮ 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 ਗੜਮ, ਆਹ ਠੀਕ ਹੈ।
ਨਾ,
ਮਿੱਠੀ ਜਿਹੀ ਆਵਾਜ਼ ਆ ਵਿੱਚ, ਬਹੁਤ ਵਧੀਆ। ਇਹ ਤਾਂ ਮੇਰੀ ਗੱਲ ਸੁਣ ਲੈ, ਜੇ ਸ਼ੀਸ਼ੇ ਖੋਲ੍ਹਣੇ ਛਤਰੀ ਬਣ ਗਈ ਤੀ। ਹੋ।
ਸਹੀ ਹੈ।
ਟਾਕੀਆਂ ਹੀ ਖੋਲ੍ਹਣੀਆਂ ਮੁੱਲੀਆਂ, ਕਬਜ਼ੇ ਕਹਿੰਦੇ ਨੇ ਟਾਕੀਆਂ ਖੋਲ੍ਹ ਦੇ। ਜੇ ਕਿਤੇ ਏਸੀ ਊਸੀ ਖਰਾਬ ਹੋ ਜਾਂਦਾ ਵੀ ਕਹਿੰਦਾ ਏਸੀ ਦੇ ਬਗੈਰ ਚੱਲਦਾ ਹੀ ਨਹੀਂ ਫਿਰ ਇਹ ਗਰਮੀ 'ਚ।
ਸਹੀ ਆ।
ਦੋ ਟਾਕੀਆਂ ਖੋਲ੍ਹ ਦੇ, ਆਹ ਕਬਜ਼ੇ ਕੱਢ। ਆ ਪਿੱਛੇ ਵੀ ਕਬਜ਼ੇ ਆ ਦੋ। ਹਵਾ ਲੱਗਣ ਲੱਗ ਗਈ। ਆ ਠੀਕ ਆ ਹੁਣ ਤਾਂ।
ਘੁੰਮਦੀ ਨਹੀਂ ਹੈ ਨਾ।
ਇਹ ਘੁੰਮਦੀ ਨਹੀਂ ਤਾਂ ਪੂਰਾ ਲੱਭਦੀ ਆ ਇਹ। ਇਹਨੂੰ ਗੇੜਾ ਦੇ ਮਾੜਾ ਜਿਹਾ।
ਘੁੰਮਦੀ ਨਹੀਂ।
ਪੈ ਕੇ ਜਾਮ ਹੋਈ ਵੀ ਆ ਮਾੜੀ ਜਿਹੀ ਆ। ਤਾਂ ਘੁੰਮਦੀ ਦੇਖੀ।
ਘੁੰਮਦੀ, ਮੈਂ ਵੀ ਘੁਮਾਈ ਆ ਹੱਥ ਨਾਲ।
ਹਾਂ ਘੁੰਮਦੀ ਆ, ਹਾਂ, ਇਹ ਨਹੀਂ ਘੁੰਮੀ ਆ, ਦੇਖ ਲੈ।
ਘੁੰਮੀ ਆ।
ਇਹ ਨਹੀਂ ਘੁੰਮੀ, ਘੁੰਮੀ ਨਹੀਂ।
ਮੈਂ ਘੁਮਾਈ ਆ।
ਇਹ ਘੁੰਮੀ।
ਦੇਖ ਤਾਂ।
ਗੇੜਾ ਇੱਕ ਵੀ ਦਿੱਤਾ ਇਹਨੇ, ਦੇਖ, ਉਹੀ ਘੁਮਾਈ ਹੁੰਦੀ ਤੇ। ਘੁਮਾ।
ਮੈਂ ਘੁਮਾਈ ਆ ਪਹਿਲਾਂ ਜਦ ਕਰਿਆ।
ਹੈਂ?
ਘੁਮਾਈ ਆ ਮੈਂ।
ਤੇ ਹੁਣ ਘੁੰਮੀ ਤਾਂ ਹੈਗੀ ਆ।
ਇੱਕ ਗੇੜਾ ਆ ਗਿਆ ਨਾ ਜਦੇ ਹੋ ਜਾਣਾ।
ਉਹ ਕੁਹਾੜੀ ਪਈ ਆ ਸੱਟ ਮਾਰਨੀ ਚ।
ਨਹੀਂ, ਸੱਟ ਨੂੰ ਲਿਆ।
ਕਿੱਥੇ ਆ?
ਚਾਚੇ, ਉਹ ਪਈ ਆ, ਉਹ ਬੂਟੇ ਦੇ ਨਾਲ ਲਾਈ ਵੀ।
ਉਹਨਾਂ ਗਰੀਸ ਪੈਂਦਾ ਹੈ।
ਉਹਨੂੰ ਮਾਰ ਸੱਟ ਮਾੜੀ ਜਿਹੀ।
ਖੋਲ ਕੇ ਕਰਨਾ ਪੈਣਾ ਇਹਦਾ ਜੁਗਾੜ। ਨਵੀਂ ਓ ਲਿਆਉਂਗਾ। ਆਪਣਾ ਹੀ ਬੰਦਾ।
ਨਵੀਂ ਪਾਉਂਗੀ ਫਿਰ।
ਆਪਣਾ ਹੀ ਬੰਦਾ ਲਿਆਉਣੀ ਤੇ ਮੈਂ। ਇੰਨਾ ਕੁ ਤਾਂ ਕੰਮ ਕਰੂੰਗਾ ਹੀ ਹੁਣ।
ਉਹ ਪਾਣੀ ਪੂਣੀ ਪੈ ਗਿਆ ਇਹਦੇ ਚ।
ਉੱਥੇ ਸਰਵਾ ਲਿਆਉਂਗਾ ਉੱਥੇ ਹੀ।
ਠੀਕ ਹੈ।
ਉੱਥੇ ਹੈਗੇ ਤੇ।
ਬਸ ਫਿਰ ਉਹਨਾਂ ਨੂੰ ਕਹਿ ਗਲੀਸ ਕਰਕੇ ਜੇ ਬੈਰਿੰਗ ਪੈਂਦਾ ਤਾਂ ਬੈਰਿੰਗ ਪਵਾ ਦੀ। ਦੋਏ ਰੱਖ ਮੇਰੀ ਗੱਡੀ 'ਚ। ਦੋਹਾਂ ਨੂੰ ਗਲੀਸ ਹੋ ਜੂਗਾ ਨਾਲੇ।
ਨਹੀਂ।
ਇਹਨੇ ਗੂੜਾ ਲਾਈ ਜਾਣਾ ਹੈ ਨਾ।
ਕਿੰਨਾ ਕੁ ਲਾਉਂਗੀ? ਨਹੀਂ, ਇੰਨਾ ਵੀ ਨਹੀਂ ਲਾਉਂਦੀ। ਕੋਈ ਨਹੀਂ, ਮਾੜਾ ਮੋਟਾ ਕਿਤੇ ਨਹੀਂ।
ਟਾਈਮ ਤਾਂ ਅੰਦਰ ਹੀ ਜਾਂਦਾ ਹੁਣ।
ਹਾਂ।
ਨੀਵੀਂ ਹੋ ਗਈ, ਅੰਦਰ ਹੀ ਜਾਂਦਾ। ਦੇਖ ਲੈ, ਗੱਡੀ 'ਚ ਰੱਖੀ ਨਹੀਂ ਰਹੀ। ਦੋਹਾਂ ਨੂੰ ਗਲੀਸ ਵੀ ਹੋ ਜੂਗਾ, ਨਾਲ ਸਭ ਕੁਝ ਹੋ ਜੂਗਾ।
2-3 ਸਾਲ ਹੋ ਗਏ ਕੱਦੂ ਕਰਦਿਆਂ ਨੂੰ।
ਉਹਦੇ ਕਰਕੇ ਹੀ ਆ।
ਉਹ ਹੁਣ ਵੀ ਪਾਣੀ ਪੂਣੀ ਪੈ ਗਿਆ ਇਹਦੇ 'ਚ।
ਚੱਲਦੀ ਆ ਤਵੀ ਥਾਂ।
ਉਹ ਚੱਲਦੀ ਆ, ਇਹ ਖੜੀ ਹੈ।
ਯਾਰ ਡਾਬ ਡੂਬ ਆ ਗਈ ਕਿਤੇ।
ਕੁਝ ਵੀ ਹੋਇਆ ਚਾਹੇ। ਗੇੜਾ ਦੇ ਦਿੱਤਾ ਇਹਨੇ ਇੱਕ, ਫਿਰ ਦੇ ਵੀ ਦੇਣਾ। ਚੱਲ ਦੇਖੀ ਜਾਊ, ਚੱਲੀ ਜਾਣਾ। ਠੰਡੇ ਦੀ ਲੋੜ ਨਹੀਂ ਤੇ ਆਪਾਂ ਨੇ ਪੀ ਲੈਣਾ ਤਾ।
ਮੰਗਾਉਂਦਾ ਹੈ।
ਫਰਿੱਜ 'ਚ।
ਇਸ਼ਾਰੇ ਜੇ ਕਰਦਾ ਤਾਂ ਐ।
ਕਰਦਾ ਤਾਂ ਖਾ ਲੱਗੀ ਕੋਈ ਪਾਣੀ।
ਹਾਂ, ਮੈਂ ਕਿਹਾ, ਮੈਂ ਕਿਹਾ ਵੀ ਗਿਆ।
ਮੈਨੂੰ ਕਹਿੰਦਾ ਹੋਣਾ ਵੀ ਲਿਆ ਕੁਛ।
ਮੈਂ ਕਿਹਾ ਮੈਂ ਚਾਚਾ ਗਿਆ ਵਾ ਲੈਣ।
ਲਿਆ, ਲਿਆ। ਆਹ ਲਪੇਟ ਤਾਂ ਬਾਜਵਾ ਜਿਹਾ ਪਿੱਛੇ ਸਾਰਾ ਹੀ। ਆਹ ਉੱਥੇ ਤਾਂ ਥਾਂ ਫਾਂਟ ਹੈ, ਉਹ ਦਿਖਦੀ ਵੀ ਨਹੀਂ।
ਹਾਂ, ਉਧਰ ਵੀ ਤੀ ਇੱਕ ਹੈਗੀ ਤੀ ਉੱਥੇ।
ਵਧੀਆ, ਹੁਣ ਸਾਫ਼ ਹੋ ਗਿਆ। ਜੇ ਇੱਕ ਬੰਦਾ ਹੋਵੇ ਨਾ, ਘੰਟੇ ਦਾ ਕੰਮ ਹੈ ਫਿਰ ਵੀ, 1.5 ਘੰਟੇ ਦਾ। ਪੰਜੀ ਲੈ ਕੇ ਆ ਘੁੰਮੀ ਜਾ ਪਾ ਲੈਣਾ।
ਉਹਨੂੰ ਲਾਂਦਾ।
ਕਿਹਨੂੰ?
ਬਈਏ ਨੂੰ ਇੱਕ ਦਿਹਾੜੀ।
ਲਾ ਦੇ ਭਈਏ ਨੇ, ਪੱਤੇ ਘੜੀਸ ਕੇ ਜਿਹੜਾ ਕੱਖ ਕੰਡਾ ਉਹ ਵੀ ਸਾਫ਼ ਕਰ ਦੇਣਾ।
ਬਈਏ ਲਾ ਦੇਣਾ।
ਪੰਜੀ ਲਈ ਉਹਨੂੰ।
ਫੋਨ ਕਰਦਾ ਉਹਨੂੰ, ਮੈਂ ਪੁੱਛਦਾ ਜੇ ਦਿਹਾੜੀ। ਨਹੀਂ ਚਾਚੇ, ਮੈਂ ਐਂ ਕਹਿੰਦਾ, ਮੇਰੀ ਗੱਲ ਸੁਣ।
ਕਹੀ ਮਾਰੀ ਜਾਣੀ।
ਮੈਂ ਐਂ ਕਹਿੰਦਾ ਵੀ ਸਰੋਂ ਕਦ ਵੱਢ ਹੁੰਦੀ ਆ, ਜੇ ਆਪਾਂ ਸਰੋਂ ਬੀਜੀਏ?
ਕਣਕ ਦੇ ਪਹਿਲਾਂ।
ਸਰੋਂ ਬੀਜ ਦਈਏ?
ਸਰੋਂ ਬੀਜ ਦੇ ਕਣਕ ਦੇ ਪਹਿਲਾਂ।
ਮੈਂ ਉਹੀ ਕਹਿੰਦਾ, ਜੇ ਆਪਾਂ ਨੇ ਰੇਟ ਬਣ ਵੀ ਗਿਆ, ਅਗਲੇ ਤੋਂ ਟਾਈਮ ਲੈ ਲੂੰਗਾ ਵੀ ਮਹੀਨੇ ਤੱਕ ਪੱਟ ਲਈਂ ਯਾਰ।
ਹਾਂ।
ਸਰੋਂ ਬੀਜ ਦੇ ਦੋਹੇ ਕਿੱਲੇ, ਹਨਾ?
ਸਰੋਂ ਖਰਚਾ ਘੱਟ ਆਉਂਦਾ।
ਖਰਚਾ ਘੱਟ ਆਉਣਾ।
ਲੇਟ ਆ ਗਈ, ਨਿਕਲਦੀ ਬਥੇਰੀ।
ਹਾਂ, ਸਰੋਂ ਬੀਜ ਦੇਣੀ, ਸਭ ਤੋਂ ਵਧੀਆ।
ਉਹ ਤਾਂ ਹੈ ਸਰੋਂ ਤਾਂ।
ਹੋਰ ਕਣਕ ਦਾ ਤਾਂ ਦਕੰਮਣ ਆ ਯਾਰ।
ਕਢਾਈ ਆ ਫਿਰ।
ਤੂੜੀ ਆ, ਮੈਂ ਤਾਂ ਹੀ ਕਹਿੰਦਾ ਤੂੜੀ ਮੁੱਲ ਲੈ ਲੈਣੀ ਆਪਾਂ ਨੇ, ਬੂਟਿਆਂ ਵਾਲੀ ਬਥੇਰੀ ਮਿਲ ਜਾਣੀ।
ਸਾਫ਼ ਕਰਾ ਦੇ ਤੂੰ
ਕਰ ਦੇਣਾ ਮੈਂ।
ਬੰਦੇ ਕਰਦੇ ਹੁਣ।
ਆਊਂਗਾ।
ਤਿੰਨੇ ਗਲਾਸ ਲਿਆਇਆ ਵਾ, ਤਿੰਨੇ ਜਣੇ ਅਸੀਂ।
ਖਾਣੇ ਨੂੰ ਕਿਆ ਲਿਆਇਆ?
ਖਾਣੇ ਨੂੰ ਬ੍ਰੈਡ ਲਿਆਇਆ।
ਚੱਲ ਵੀ ਪਾਲਾ।
ਗਰਮ ਪਏ ਆ। ਉਹ ਫੜ ਤਾਜ਼ੇ ਤਾਜ਼ੇ।
ਚੱਕ ਵੀ ਠੰਡਾ।
ਮੈਂ ਗਲਾਸ ਛੋਟੇ ਦੇ ਦੇ, ਮਖਾਂ ਦੋ ਦੋ ਆ ਤਾਂ ਜਾਊਂਗੇ। ਬੜਾ ਲੱਗੀ ਗਿਆ ਹੁੰਦਾ।
ਖੜਾ ਰਹਿਣ ਦੇ ਸਟਾਰਟ।
ਆ ਚਾਰਜ ਹੋਈ ਜਾਂਦਾ।
ਚੱਕ ਬ੍ਰੈਡ ਵੀ।
ਬ੍ਰੈਡ ਵੀ ਲਿਆਇਆ। ਹੋਰ ਕਹਿੰਦੇ ਇਹ ਥੋੜਾ ਅਸੀਂ ਯਾਰ ਕਿਤੇ ਗਏ, ਮੈਂ ਗਿਰੇ ਜਾਣੇ ਸਾਲੇ ਸਮਾਨ ਲਿਆਵਾਂ। ਗਿਰੇ ਜਾਣੇ ਤੇ।
50 ਹੋਰ ਸਿਰ ਚੜਾਇਆ ਆ।
50 ਹੋਰ ਕਰਜ਼ਾ ਹੋਇਆ, ਕਰਜ਼ੇ ਥੱਲੇ ਆ ਗਿਆ।
50 ਲੈ, 50 ਨਾਲ ਹੋਰ ਲੈ ਲੈ।
ਆ ਲੈ ਲੈ ਖਟਿਆਈ ਵੀ।
ਨਜ਼ਾਰੇ ਲੋ ਜ਼ਿੰਦਗੀ ਦੇ, ਪਤਾ ਨਹੀਂ ਕਦ ਪਟਾਕਾ ਪੈ ਜਾਣਾ, ਹੈ ਕਿ ਨਹੀਂ?
ਰਹਿ ਗਿਆ, ਲੈ ਲੈ।
ਜਿਹੜਾ ਖਾ ਲਿਆ ਹੰਢਾ ਲਿਆ ਉਹੀ ਆ ਬਸ। ਹਾਂ, ਸਹੀ ਗੱਲ ਆ। ਉਹ ਜਵੰਦੇ ਦਾ ਵਿਚਾਰੇ ਦਾ ਦੇਖ ਲੈ, ਪਤਾ ਹੀ ਨਹੀਂ ਲੱਗਿਆ ਜਾਂਦਾ ਜਾਂਦਾ ਹੀ। ਘਰਦਿਆਂ ਨੂੰ ਕਿਆ ਪਤਾ ਤਾ ਵੀ ਮੁੜ ਕੇ ਨਹੀਂ ਆਉਣਾ ਬੰਦੇ ਨੇ।
ਬਹੁਤ।
ਕੋਈ ਵੀ ਬੰਦਾ ਏ।
ਗਾਇਕ ਬਹੁਤ ਵਧੀਆ ਤਾ ਬਾਈ। ਬਹੁਤ ਟੌਪ, ਸਾਫ ਸੁਥਰੀ ਗਾਇਕੀ ਸੀ।
ਆਪਣਾ ਜਿਹੜਾ ਖਾ ਲਿਆ ਹੰਢਾ ਲਿਆ ਉਹੀ ਆ। ਤੂੰ ਵੀ ਖਾ ਲੈ ਹੁਣ ਬਸ।
ਖਾ ਲੈ।